ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਸ਼ਹੀਦੀ ਗੁਰਪੁਰਬ ਪੱਚੀ ਤਰੀਕ ਨੂੰ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੇ ਉਹ ਆਪਣੇ ਤੌਰ ਤੇ ਮਨਾਇਆ। ਇਹ ਜਿਹੜਾ ਭਲਕੇ ਦਾ ਪ੍ਰੋਗਰਾਮ ਉਨੱਤੀ ਤਰੀਕ ਦਾ ਆ, ਇਹ ਪੱਚੀ ਤਰੀਕ ਨੂੰ ਇੱਕ ਹਰ ਸਾਲ ਦੀ ਤਰ੍ਹਾਂ ਮਹਾਨ ਨਗਰ ਕੀਰਤਨ ਗੁਰਦੁਆਰਾ ਸੀਸਗੰਜ ਨਵੀਂ ਦਿੱਲੀ ਤੋਂ ਪ੍ਰਾਰੰਭ ਹੋਇਆ ਸੀ, ਜਿਨ੍ਹਾਂ ਨੇ ਅੱਜ ਸ਼ਾਮ ਇੱਥੇ ਰਾਤ ਪਹੁੰਚ ਜਾਣਾ ਤੇ ਰਾਤ ਦੇ ਪੜਾਅ ਤੋਂ ਬਾਅਦ ਫਿਰ ਸਵੇਰੇ ਅੰਮ੍ਰਿਤ ਵੇਲੇ ਅਖੰਡ ਪਾਠਾਂ ਦੇ ਭੋਗ ਉਪਰੰਤ ਇੱਥੋਂ ਨਗਰ ਕੀਰਤਨ ਰੂਪੀ ਸਮੂਹਕ ਤੌਰ ਤੇ ਸਾਰਾ ਹੀ ਖਾਲਸਾ ਪੰਥ, ਖਾਲਸਾ ਪੰਥ ਮੈਂ ਇਸ ਕਰਕੇ ਕਹਿ ਰਿਹਾ ਕਿ ਅੱਗੇ ਜਿਹੜੀ ਸ਼ਹੀਦੀ ਗੁਰਪੁਰਬ ਸੀ ਉਹ ਨਵੀਂ ਦਿੱਲੀ ਵਾਲਿਆਂ ਨੇ ਵੀ ਮਨਾਇਆ, ਉਹ ਪਟਨਾ ਸਾਹਿਬ ਵਾਲਿਆਂ ਨੇ ਵੀ ਮਨਾਇਆ, ਹਰਿਆਣੇ ਵਾਲਿਆਂ ਨੇ ਵੀ ਮਨਾਇਆ, ਸਰਕਾਰਾਂ ਨੇ ਵੀ ਮਨਾਏ। ਪਰ ਇਹ ਜਿਹੜਾ ਮਹਾਨ ਨਗਰ ਕੀਰਤਨ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੀਸ ਭੇਟ ਨਗਰ ਕੀਰਤਨ, ਸੀਸ ਸੰਸਕਾਰ ਨਗਰ ਕੀਰਤਨ ਜਿਹੜਾ ਆ, ਇਹ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਕ- ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸੀਸਗੰਜ ਵਿਖੇ ਉਸ ਸਮੇਂ ਅਨੁਸਾਰ ਅਰਦਾਸ ਬੇਨਤੀ ਕਰਕੇ ਤੇ ਕਥਾ ਕੀਰਤਨ ਰੂਪ ਵਿੱਚ ਅਰਦਾਸ ਕੀਤੀ ਜਾਂਦੀ ਹੈ। ਸੋ ਇਹ ਸਵੇਰੇ ਅੰਮ੍ਰਿਤ ਵੇਲੇ ਛੇ ਵਜੇ, ਸਾਢੇ ਛੇ, ਸੱਤ ਵਜੇ ਭੋਗ ਪੈ ਜਾਣਗੇ ਗੁਰ ਆਪਣੇ ਅਖੰਡ ਪਾਠਾਂ ਦੇ। ਉਹ ਤੋਂ ਬਾਅਦ ਇੱਥੇ ਦੀਵਾਨ ਵੀ ਚੱਲੂਗਾ। ਆਹ ਹੁਣ ਰਾਤ ਦਾ ਦੀਵਾਨ ਵੀ ਭਾਈ ਪਿੰਦਰਪਾਲ ਸਿੰਘ ਜੀ ਉਹ ਕਥਾ ਕਰਨਗੇ ਤੇ ਕੀਰਤਨ ਵੀ ਹੋਊਗਾ। ਤੇ ਕੱਲ੍ਹ ਨੂੰ ਅੰਮ੍ਰਿਤ ਵੇਲੇ ਫਿਰ ਨੌ ਕੁ ਵਜੇ ਦੇ ਲਗਭਗ ਇੱਥੋਂ ਸਾਰਾ ਖਾਲਸਾ ਪੰਥ, ਸਮੂਹ ਪੰਥ ਦੀਆਂ ਜਥੇਬੰਦੀਆਂ, ਨਿਹੰਗ ਸਿੰਘਾਂ ਦੀਆਂ, ਸਰਮੌਰ ਜਥੇਬੰਦੀਆਂ, ਹਰ ਇੱਕ ਜਥੇਬੰਦੀ ਜਿਹੜੀ ਸਿੱਖ ਪੰਥ ਦੀ, ਉਹ ਸਾਰੀ ਇਹਦੇ ਵਿੱਚ ਸ਼ਮੂਲੀਅਤ ਕਰੂਗੀ। ਤੇ ਸਾਰਿਆਂ ਨੂੰ ਤੁਹਾਡੇ ਮੀਡੀਆ ਰਾਹੀਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਅੱਗੇ ਕੋਈ ਭਾਵੇਂ ਰਹਿ ਗਿਆ ਰਹਿ ਗਿਆ, ਹੁਣ ਆਹ ਜਿਹੜਾ ਸਵੇਰੇ ਅੰਮ੍ਰਿਤ ਵੇਲੇ ਦਾ ਨਗਰ ਕੀਰਤਨ ਆ ਜਾਂ ਉੱਥੇ ਵੱਡਾ ਸਮਾਗਮ ਆ ਗੁਰਦੁਆਰਾ ਸੀਸਗੰਜ ਵਿਖੇ, ਉਹ 'ਚ ਸਾਰੇ ਪਹੁੰਚਣ ਦਾ ਜ਼ਰੂਰ ਯਤਨ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਸ਼ਹੀਦੀ ਗੁਰਪੁਰਬ ਪੱਚੀ ਤਰੀਕ ਨੂੰ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੇ ਉਹ ਆਪਣੇ ਤੌਰ ਤੇ ਮਨਾਇਆ।
ਇਹ ਜਿਹੜਾ ਭਲਕੇ ਦਾ ਪ੍ਰੋਗਰਾਮ ਉਨੱਤੀ ਤਰੀਕ ਦਾ ਆ, ਇਹ ਪੱਚੀ ਤਰੀਕ ਨੂੰ ਇੱਕ ਹਰ ਸਾਲ ਦੀ ਤਰ੍ਹਾਂ ਮਹਾਨ ਨਗਰ ਕੀਰਤਨ ਗੁਰਦੁਆਰਾ ਸੀਸਗੰਜ ਨਵੀਂ ਦਿੱਲੀ ਤੋਂ ਪ੍ਰਾਰੰਭ ਹੋਇਆ ਸੀ, ਜਿਨ੍ਹਾਂ ਨੇ ਅੱਜ ਸ਼ਾਮ ਇੱਥੇ ਰਾਤ ਪਹੁੰਚ ਜਾਣਾ ਤੇ ਰਾਤ ਦੇ ਪੜਾਅ ਤੋਂ ਬਾਅਦ ਫਿਰ ਸਵੇਰੇ ਅੰਮ੍ਰਿਤ ਵੇਲੇ ਅਖੰਡ ਪਾਠਾਂ ਦੇ ਭੋਗ ਉਪਰੰਤ ਇੱਥੋਂ ਨਗਰ ਕੀਰਤਨ ਰੂਪੀ ਸਮੂਹਕ ਤੌਰ ਤੇ ਸਾਰਾ ਹੀ ਖਾਲਸਾ ਪੰਥ, ਖਾਲਸਾ ਪੰਥ ਮੈਂ ਇਸ ਕਰਕੇ ਕਹਿ ਰਿਹਾ ਕਿ ਅੱਗੇ ਜਿਹੜੀ ਸ਼ਹੀਦੀ ਗੁਰਪੁਰਬ ਸੀ ਉਹ ਨਵੀਂ ਦਿੱਲੀ ਵਾਲਿਆਂ ਨੇ ਵੀ ਮਨਾਇਆ, ਉਹ ਪਟਨਾ ਸਾਹਿਬ ਵਾਲਿਆਂ ਨੇ ਵੀ ਮਨਾਇਆ, ਹਰਿਆਣੇ ਵਾਲਿਆਂ ਨੇ ਵੀ ਮਨਾਇਆ, ਸਰਕਾਰਾਂ ਨੇ ਵੀ ਮਨਾਏ।
ਅਨਾਥ ਹੈ ਨਾਥ। ਮਹਾ ਭਉਜਲ ਮਾਹੇ ਤੁਰਹੁ ਜਾ ਕੋ ਲਿਖਿਓ ਮਾਤ। ਡੂਬੇ ਨਾਮ ਬਿਨ ਕਣ ਸਾਥ। ਕਰਨ ਕਾਰਨ ਚਿਤ ਨ ਆਵੈ, ਦੇ ਕਰ ਰਾਖੈ ਹਾਥ। ਰਹਾਉ। ਸਾਧ ਸੰਗਤ ਗੁਣ ਉਚਾਰਨ, ਹਰ ਨਾਮ ਅੰਮ੍ਰਿਤ ਬਾਤ। ਕਰੋ ਕਿਰਪਾ ਪੁਰਾਨ ਮਾਧੋ, ਸੁਣ ਨਾਨਕ ਜੀ ਪਹਿ ਜਾਤ। ਮਾਰੂ ਅੰਜਲੀ ਮਾਤਾ ਬਚਤਾ ਕਰ ਸਤਮਾ ਕਾਰ ਪ੍ਰਸਾਦ।
ਪਰ ਇਹ ਜਿਹੜਾ ਮਹਾਨ ਨਗਰ ਕੀਰਤਨ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੀਸ ਭੇਟ ਨਗਰ ਕੀਰਤਨ, ਸੀਸ ਸੰਸਕਾਰ ਨਗਰ ਕੀਰਤਨ ਜਿਹੜਾ ਆ, ਇਹ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਕ- ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸੀਸਗੰਜ ਵਿਖੇ
ਸੰਜੋਗ ਵਿਜੋਗ ਤੋਹੀ ਹੁਆ, ਪੰਜ ਤਾਤ ਕਰ ਸਦਾ ਕੀਆ। ਛਾਏ ਕੈ ਫਰਮਾਇੜੈ ਜੀ ਦੇਹੀ ਵਿੱਚ ਹੀ ਪਾਏ ਪਿਆ।
ਉਸ ਸਮੇਂ ਅਨੁਸਾਰ ਅਰਦਾਸ ਬੇਨਤੀ ਕਰਕੇ ਤੇ ਕਥਾ ਕੀਰਤਨ ਰੂਪ ਵਿੱਚ ਅਰਦਾਸ ਕੀਤੀ ਜਾਂਦੀ ਹੈ।
ਇਕ ਅਗਨ ਬਖੈ ਪੜਹਾਏ, ਸੁਰਤ ਮੁਕਤ ਮਹਾ ਉਬਾਰੇ।
ਸੋ ਇਹ ਸਵੇਰੇ ਅੰਮ੍ਰਿਤ ਵੇਲੇ ਛੇ ਵਜੇ, ਸਾਢੇ ਛੇ, ਸੱਤ ਵਜੇ ਭੋਗ ਪੈ ਜਾਣਗੇ ਗੁਰ ਆਪਣੇ ਅਖੰਡ ਪਾਠਾਂ ਦੇ।
ਸਾਸ ਸਾਸ ਸਮਾਲੇ ਸੋਈ, ਉਥੈ ਕਸਮ ਛਡਾਏ ਲਿਆ।
ਉਹ ਤੋਂ ਬਾਅਦ ਇੱਥੇ ਦੀਵਾਨ ਵੀ ਚੱਲੂਗਾ। ਆਹ ਹੁਣ ਰਾਤ ਦਾ ਦੀਵਾਨ ਵੀ ਭਾਈ ਪਿੰਦਰਪਾਲ ਸਿੰਘ ਜੀ ਉਹ ਕਥਾ ਕਰਨਗੇ ਤੇ ਕੀਰਤਨ ਵੀ ਹੋਊਗਾ।
ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਧਣੀ ਚਿਤ ਲਾਇਆ।
ਤੇ ਕੱਲ੍ਹ ਨੂੰ ਅੰਮ੍ਰਿਤ ਵੇਲੇ ਫਿਰ ਨੌ ਕੁ ਵਜੇ ਦੇ ਲਗਭਗ ਇੱਥੋਂ ਸਾਰਾ ਖਾਲਸਾ ਪੰਥ ਸਮੂਹ ਪੰਥ ਦੀਆਂ ਜਥੇਬੰਦੀਆਂ, ਨਿਹੰਗ ਸਿੰਘਾਂ ਦੀਆਂ, ਸਰਮੌਰ ਜਥੇਬੰਦੀਆਂ, ਹਰ ਇੱਕ ਜਥੇਬੰਦੀ ਜਿਹੜੀ ਸਿੱਖ ਪੰਥ ਦੀ ਉਹ ਸਾਰੀ ਇਹਦੇ ਵਿੱਚ ਸ਼ਮੂਲੀਅਤ ਕਰੂਗੀ।
ਆਵੈ ਜਾਏ ਸਬਾਈਐ ਜੂਨੀ, ਰਹਿਣ ਨਾ ਕਿਤਹੀ ਥਾਈ ਪਿਆ।
ਤੇ ਸਾਰਿਆਂ ਨੂੰ ਤੁਹਾਡੇ ਮੀਡੀਆ ਰਾਹੀਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਅੱਗੇ ਕੋਈ ਭਾਵੇਂ ਰਹਿ ਗਿਆ ਰਹਿ ਗਿਆ, ਹੁਣ ਆਹ ਜਿਹੜਾ ਸਵੇਰੇ ਅੰਮ੍ਰਿਤ ਵੇਲੇ ਦਾ ਨਗਰ ਕੀਰਤਨ ਆ ਜਾਂ ਉੱਥੇ ਵੱਡਾ ਸਮਾਗਮ ਆ ਗੁਰਦੁਆਰਾ ਸੀਸਗੰਜ ਵਿਖੇ, ਉਹ 'ਚ ਸਾਰੇ ਪਹੁੰਚਣ ਦਾ ਜ਼ਰੂਰ ਯਤਨ ਕਰਨ।
ਮਿਹਰਬਾਨ ਰਖ ਲੈ ਆਪੇ, ਜੀ ਜੰਤ ਸਭ ਤਿਸਕੇ ਤਾਬੇ। ਜਨਮ ਪਦਾਰਥ ਜਿਣ ਚੱਲਿਆ, ਨਾਨਕ ਆਇਆ ਸੋ ਪਰਵਾਣ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਮਰ ਹਰ ਹਰ ਸਦਾ ਨਾਨਕ ਤਰੇ ਕਈ ਅਨੇਕ।
ਸਤਿਗੁਰਾਂ ਦਾ ਸ਼ਹੀਦੀ ਗੁਰਪੁਰਬ ਪੱਚੀ ਤਰੀਕ ਨੂੰ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੇ
ਮਾਰੂ ਮਾਤਾ ਪੰਜਵਾ, ਪਤਿਤ ਪਾਵਨ ਨਾਮ ਜਾਪੋ, ਅਨਾਥ ਹੈ ਨਾਥ।
ਉਹ ਆਪਣੇ ਤੌਰ ਤੇ ਮਨਾਇਆ। ਇਹ ਜਿਹੜਾ ਭਲਕੇ ਦਾ ਪ੍ਰੋਗਰਾਮ ਉਨੱਤੀ ਤਰੀਕ ਦਾ ਆ, ਇਹ ਪੱਚੀ ਤਰੀਕ ਨੂੰ ਇੱਕ ਹਰ ਸਾਲ ਦੀ ਤਰ੍ਹਾਂ ਮਹਾਨ ਨਗਰ ਕੀਰਤਨ ਗੁਰਦੁਆਰਾ ਸੀਸਗੰਜ ਨਵੀਂ ਦਿੱਲੀ ਤੋਂ ਪ੍ਰਾਰੰਭ ਹੋਇਆ ਸੀ, ਜਿਨ੍ਹਾਂ ਨੇ ਅੱਜ ਸ਼ਾਮ ਇੱਥੇ ਰਾਤ ਪਹੁੰਚ ਜਾਣਾ ਤੇ ਰਾਤ ਦੇ ਪੜਾਅ ਤੋਂ ਬਾਅਦ ਫਿਰ ਸਵੇਰੇ ਅੰਮ੍ਰਿਤ ਵੇਲੇ ਅਖੰਡ ਪਾਠਾਂ ਦੇ ਭੋਗ ਉਪਰੰਤ ਇੱਥੋਂ ਨਗਰ ਕੀਰਤਨ ਰੂਪੀ ਸਮੂਹਕ ਤੌਰ ਤੇ ਸਾਰਾ ਹੀ ਖਾਲਸਾ ਪੰਥ, ਖਾਲਸਾ ਪੰਥ ਮੈਂ ਇਸ ਕਰਕੇ ਕਹਿ ਰਿਹਾ ਕਿ ਅੱਗੇ ਜਿਹੜੀ ਸ਼ਹੀਦੀ ਗੁਰਪੁਰਬ ਸੀ ਉਹ ਨਵੀਂ ਦਿੱਲੀ ਵਾਲਿਆਂ ਨੇ ਵੀ ਮਨਾਇਆ, ਉਹ ਪਟਨਾ ਸਾਹਿਬ ਵਾਲਿਆਂ ਨੇ ਵੀ ਮਨਾਇਆ, ਹਰਿਆਣੇ ਵਾਲਿਆਂ ਨੇ ਵੀ ਮਨਾਇਆ, ਸਰਕਾਰਾਂ ਨੇ ਵੀ ਮਨਾਏ।
ਮਹਾ ਭਉਜਲ ਮਾਹੇ ਤੁਰਹੁ ਜਾ ਕੋ ਲਿਖਿਓ ਮਾਤ। ਡੂਬੇ ਨਾਮ ਬਿਨ ਕਣ ਸਾਥ। ਕਰਨ ਕਾਰਨ ਤਿਸ ਨ ਆਵੈ, ਦੇ ਕਰ ਰਾਖੈ ਹਾਥ ਰਹਾਉ। ਸਾਧ ਸੰਗਤ ਗੁਣ ਉਚਾਰਣ, ਹਰ ਨਾਮ ਅੰਮ੍ਰਿਤ ਬਾਤ। ਕਰੋ ਕਿਰਪਾ ਮੁਰਾਰ ਮਾਧੋ, ਗੁਣ ਨਾਨਕ ਹੀ ਕੈ ਦਾਤ। ਮਾਰੂ ਮੰਜਲੀ ਮਹਲਾ ਪੰਜਵਾ ਘਰ ਸਤਵਾਂ ਕਾਰ ਪ੍ਰਸਾਦ।
ਪਰ ਇਹ ਜਿਹੜਾ ਮਹਾਨ ਨਗਰ ਕੀਰਤਨ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੀਸ ਭੇਟ ਨਗਰ ਕੀਰਤਨ, ਸੀਸ ਸੰਸਕਾਰ ਨਗਰ ਕੀਰਤਨ ਜਿਹੜਾ ਆ, ਇਹ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਕ- ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸੀਸਗੰਜ ਵਿਖੇ
ਸੰਜੋਗ ਵਿਜੋਗ ਤਰੋ ਹੀ ਹੁਆ, ਪੰਜ ਤਾਤ ਕਰ ਤਤਾ ਕੀਆ। ਨਾਹੀ ਕੈ ਫਰਮਾਇਣੈ ਜੀ ਦੇਹੀ ਵਿੱਚ ਜਿਵਾਏ ਪਿਆ।
ਉਸ ਸਮੇਂ ਅਨੁਸਾਰ ਅਰਦਾਸ ਬੇਨਤੀ ਕਰਕੇ ਤੇ ਕਥਾ ਕੀਰਤਨ ਰੂਪ ਵਿੱਚ ਅਰਦਾਸ ਕੀਤੀ ਜਾਂਦੀ ਹੈ।
ਇਕ ਅਗਨ ਬਖੈ ਬਣਹਾਰੇ, ਸੁਰਤ ਮੁਕਤ ਮਹਾ ਮੁਰਾਰੇ।
ਸੋ ਇਹ ਸਵੇਰੇ ਅੰਮ੍ਰਿਤ ਵੇਲੇ ਛੇ ਵਜੇ, ਸਾਢੇ ਛੇ, ਸੱਤ ਵਜੇ ਭੋਗ ਪੈ ਜਾਣਗੇ ਗੁਰ ਆਪਣੇ ਅਖੰਡ ਪਾਠਾਂ ਦੇ।
ਸਾਸ ਸਾਸ ਸਮਾਲੇ ਸੋਈ, ਤੈ ਕਸਮ ਛਡਾਏ ਲਿਆ।
ਉਹ ਤੋਂ ਬਾਅਦ ਇੱਥੇ ਦੀਵਾਨ ਵੀ ਚੱਲੂਗਾ। ਆਹ ਹੁਣ ਰਾਤ ਦਾ ਦੀਵਾਨ ਵੀ ਭਾਈ ਪਿੰਦਰਪਾਲ ਸਿੰਘ ਜੀ ਉਹ ਕਥਾ ਕਰਨਗੇ ਤੇ ਕੀਰਤਨ ਵੀ ਹੋਊਗਾ।
ਵਿੱਚੋਂ ਗਰਭੈ ਨਿਕਲ ਆਇਆ, ਕਸਮ ਵਿਸਾਰ ਧਣੀ ਚਿਤ ਲਾਇਆ।
ਤੇ ਕੱਲ੍ਹ ਨੂੰ ਅੰਮ੍ਰਿਤ ਵੇਲੇ ਫਿਰ ਨੌ ਕੁ ਵਜੇ ਦੇ ਲਗਭਗ ਇੱਥੋਂ ਸਾਰਾ ਖਾਲਸਾ ਪੰਥ ਸਮੂਹ ਪੰਥ ਦੀਆਂ ਜਥੇਬੰਦੀਆਂ, ਨਿਹੰਗ ਸਿੰਘਾਂ ਦੀਆਂ, ਸਰਮੌਰ ਜਥੇਬੰਦੀਆਂ, ਹਰ ਇੱਕ ਜਥੇਬੰਦੀ ਜਿਹੜੀ ਸਿੱਖ ਪੰਥ ਦੀ ਉਹ ਸਾਰੀ ਇਹਦੇ ਵਿੱਚ ਸ਼ਮੂਲੀਅਤ ਕਰੂਗੀ।
ਆਵੈ ਜਾਏ ਗਵਾਈਐ ਜੂਨੀ, ਰਹਿਣ ਨਾ ਕਿਤਹੀ ਥਾਈ ਪਿਆ।
ਤੇ ਸਾਰਿਆਂ ਨੂੰ ਤੁਹਾਡੇ ਮੀਡੀਆ ਰਾਹੀਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਅੱਗੇ ਕੋਈ ਭਾਵੇਂ ਰਹਿ ਗਿਆ ਰਹਿ ਗਿਆ, ਹੁਣ ਆਹ ਜਿਹੜਾ ਸਵੇਰੇ ਅੰਮ੍ਰਿਤ ਵੇਲੇ ਦਾ ਨਗਰ ਕੀਰਤਨ ਆ ਜਾਂ ਉੱਥੇ ਵੱਡਾ ਸਮਾਗਮ ਆ ਗੁਰਦੁਆਰਾ ਸੀਸਗੰਜ ਵਿਖੇ, ਉਹ 'ਚ ਸਾਰੇ ਪਹੁੰਚਣ ਦਾ ਜ਼ਰੂਰ ਯਤਨ ਕਰਨ।
ਮਿਹਰਬਾਨ ਰਖ ਲੈਣ ਆਪੇ, ਜੀ ਜੰਤ ਸਭ ਤਿਸ ਕੇ ਤਾਬੇ। ਜਨਮ ਪਦਾਰਥ ਜਿਨ ਚੱਲਿਆ, ਨਾਨਕ ਆਇਆ ਸੋ ਪਰਵਾਣ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਮਰ ਹਰ ਹਰ ਸਦਾ ਨਾਨਕ ਤਰੇ ਕਈ ਅਨੇਕ।
ਸਤਿਗੁਰਾਂ ਦਾ ਸ਼ਹੀਦੀ ਗੁਰਪੁਰਬ ਪੱਚੀ ਤਰੀਕ ਨੂੰ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੇ
ਮਾਰੂ ਮਹਲਾ ਪੰਜਵਾ।
ਉਹ ਆਪਣੇ ਤੌਰ ਤੇ ਮਨਾਇਆ।
ਪਤਿਤ ਪਾਵਨ ਨਾਮ ਜਾਕੋ, ਅਨਾਥ ਹੈ ਨਾਥ।
ਇਹ ਜਿਹੜਾ ਭਲਕੇ ਦਾ ਪ੍ਰੋਗਰਾਮ ਉਨੱਤੀ ਤਰੀਕ ਦਾ ਆ, ਇਹ ਪੱਚੀ ਤਰੀਕ ਨੂੰ ਇੱਕ ਹਰ ਸਾਲ ਦੀ ਤਰ੍ਹਾਂ ਮਹਾਨ ਨਗਰ ਕੀਰਤਨ ਗੁਰਦੁਆਰਾ ਸੀਸਗੰਜ ਨਵੀਂ ਦਿੱਲੀ ਤੋਂ ਪ੍ਰਾਰੰਭ ਹੋਇਆ ਸੀ, ਜਿਨ੍ਹਾਂ ਨੇ ਅੱਜ ਸ਼ਾਮ ਇੱਥੇ ਰਾਤ ਪਹੁੰਚ ਜਾਣਾ ਤੇ ਰਾਤ ਦੇ ਪੜਾਅ ਤੋਂ ਬਾਅਦ ਫਿਰ ਸਵੇਰੇ ਅੰਮ੍ਰਿਤ ਵੇਲੇ ਅਖੰਡ ਪਾਠਾਂ ਦੇ ਭੋਗ ਉਪਰੰਤ ਇੱਥੋਂ ਨਗਰ ਕੀਰਤਨ ਰੂਪੀ ਸਮੂਹਕ ਤੌਰ ਤੇ ਸਾਰਾ ਹੀ ਖਾਲਸਾ ਪੰਥ, ਖਾਲਸਾ ਪੰਥ ਮੈਂ ਇਸ ਕਰਕੇ ਕਹਿ ਰਿਹਾ ਕਿ ਅੱਗੇ ਜਿਹੜੀ ਸ਼ਹੀਦੀ ਗੁਰਪੁਰਬ ਸੀ ਉਹ ਨਵੀਂ ਦਿੱਲੀ ਵਾਲਿਆਂ ਨੇ ਵੀ ਮਨਾਇਆ, ਉਹ ਪਟਨਾ ਸਾਹਿਬ ਵਾਲਿਆਂ ਨੇ ਵੀ ਮਨਾਇਆ, ਹਰਿਆਣੇ ਵਾਲਿਆਂ ਨੇ ਵੀ ਮਨਾਇਆ, ਸਰਕਾਰਾਂ ਨੇ ਵੀ ਮਨਾਏ।
ਮਹਾ ਭਉਜਲ ਮਾਹੇ ਤਰੋ, ਜਾ ਕੋ ਲਿਖਿਓ ਮਾਤ। ਡੂਬੇ ਨਾਮ ਬਿਨ ਕਣ ਸਾਥ, ਕਰਨ ਕਾਰਨ ਤਿਸ ਨ ਆਵੈ, ਦੇ ਕਰ ਰਾਖੈ ਹਾਥ ਰਹਾਉ। ਸਾਧ ਸੰਗਤ ਗੁਣ ਉਚਾਰਣ, ਹਰ ਨਾਮ ਅੰਮ੍ਰਿਤ ਬਾਤ। ਕਰੋ ਕਿਰਪਾ ਮੁਰਾਰ ਮਾਧੋ, ਗੁਣ ਨਾਨਕ ਹੀ ਕੈ ਦਾਤ। ਮਾਰੂ ਮੰਜਲੀ ਮਹਲਾ ਪੰਜਵਾ ਘਰ ਸਤਵਾਂ ਕਾਰ ਪ੍ਰਸਾਦ।
ਪਰ ਇਹ ਜਿਹੜਾ ਮਹਾਨ ਨਗਰ ਕੀਰਤਨ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੀਸ ਭੇਟ ਨਗਰ ਕੀਰਤਨ, ਸੀਸ ਸੰਸਕਾਰ ਨਗਰ ਕੀਰਤਨ ਜਿਹੜਾ ਆ, ਇਹ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਕ- ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸੀਸਗੰਜ ਵਿਖੇ
ਸੰਜੋਗ ਵਿਜੋਗ ਤਰੋ ਹੀ ਹੁਆ, ਪੰਜ ਤਾਤ ਕਰ ਪੁਤਲਾ ਕੀਆ। ਨਾਹੀ ਕੈ ਫਰਮਾਇੜੈ ਜੀ ਦੇਹੀ ਵਿੱਚ ਲਿਵਾਏ ਪਿਆ।
ਉਸ ਸਮੇਂ ਅਨੁਸਾਰ ਅਰਦਾਸ ਬੇਨਤੀ ਕਰਕੇ ਤੇ ਕਥਾ ਕੀਰਤਨ ਰੂਪ ਵਿੱਚ ਅਰਦਾਸ ਕੀਤੀ ਜਾਂਦੀ ਹੈ।
ਇਕ ਅਗਨ ਬਖੈ ਬੜਹਾਰੇ, ਮੁਕਤ ਮਹਾ ਉਲਾਰੇ।
ਸੋ ਇਹ ਸਵੇਰੇ ਅੰਮ੍ਰਿਤ ਵੇਲੇ ਛੇ ਵਜੇ, ਸਾਢੇ ਛੇ, ਸੱਤ ਵਜੇ ਭੋਗ ਪੈ ਜਾਣਗੇ ਗੁਰ ਆਪਣੇ ਅਖੰਡ ਪਾਠਾਂ ਦੇ।
ਸਾਸ ਸਾਸ ਸੰਭਾਲੇ ਸੋਈ, ਤੈ ਖਸਮ ਛਡਾਏ ਲਿਆ।
ਉਹ ਤੋਂ ਬਾਅਦ ਇੱਥੇ ਦੀਵਾਨ ਵੀ ਚੱਲੂਗਾ। ਆਹ ਹੁਣ ਰਾਤ ਦਾ ਦੀਵਾਨ ਵੀ ਭਾਈ ਪਿੰਦਰਪਾਲ ਸਿੰਘ ਜੀ ਉਹ ਕਥਾ ਕਰਨਗੇ ਤੇ ਕੀਰਤਨ ਵੀ ਹੋਊਗਾ।
ਵਿੱਚੋਂ ਗਰਭੈ ਨਿਕਲ ਆਇਆ, ਖਸਮੋ ਵਿਸਾਰ ਧਣੀ ਚਿਤ ਲਾਇਆ।
ਤੇ ਕੱਲ੍ਹ ਨੂੰ ਅੰਮ੍ਰਿਤ ਵੇਲੇ ਫਿਰ ਨੌ ਕੁ ਵਜੇ ਦੇ ਲਗਭਗ ਇੱਥੋਂ ਸਾਰਾ ਖਾਲਸਾ ਪੰਥ ਸਮੂਹ, ਪੰਥ ਦੀਆਂ ਜਥੇਬੰਦੀਆਂ, ਨਿਹੰਗ ਸਿੰਘਾਂ ਦੀਆਂ, ਸਰਮੌਰ ਜਥੇਬੰਦੀਆਂ, ਹਰ ਇੱਕ ਜਥੇਬੰਦੀ ਜਿਹੜੀ ਸਿੱਖ ਪੰਥ ਦੀ, ਉਹ ਸਾਰੀ ਇਹਦੇ ਵਿੱਚ ਸ਼ਮੂਲੀਅਤ ਕਰੂਗੀ।
ਆਵੈ ਜਾਏ ਗਵਾਈਐ ਜੂਨੀ, ਰਹਿਣ ਨਾ ਕਿਤਹੀ ਥਾਈ ਪਿਆ।
ਤੇ ਸਾਰਿਆਂ ਨੂੰ ਤੁਹਾਡੇ ਮੀਡੀਆ ਰਾਹੀਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਅੱਗੇ ਕੋਈ ਭਾਵੇਂ ਰਹਿ ਗਿਆ ਰਹਿ ਗਿਆ, ਹੁਣ ਆਹ ਜਿਹੜਾ ਸਵੇਰੇ ਅੰਮ੍ਰਿਤ ਵੇਲੇ ਦਾ ਨਗਰ ਕੀਰਤਨ ਆ ਜਾਂ ਉੱਥੇ ਵੱਡਾ ਸਮਾਗਮ ਆ ਗੁਰਦੁਆਰਾ ਸੀਸਗੰਜ ਵਿਖੇ, ਉਹ 'ਚ ਸਾਰੇ ਪਹੁੰਚਣ ਦਾ ਜ਼ਰੂਰ ਯਤਨ ਕਰਨ।
ਮਿਹਰਬਾਨ ਰਖ ਲੈ ਆਪੇ, ਜੀ ਜੰਤ ਸਭ ਕੇ ਤਾਬੇ। ਜਨਮ ਪਦਾਰਥ ਜਿਨ ਚੱਲਿਆ, ਨਾਨਕ ਆਇਆ ਸੋ ਪਰਵਾਣ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।